ਕਿੱਦਾਂ ਹੋਇਆ ਹਾਦਸਾ, ਕੋ ਪਤਾ ਲੱਗਾ?
ਕੋਈ ਗੱਡੀ ਵੱਜੀ ਆ, ਸਾਨੂੰ ਤਾਂ ਪਤਾ ਨਹੀਂ।
ਹੈਂ?
ਉਹ ਗੱਡੀ ਵਾਲੇ ਵਿੱਚ ਵੱਜਾ, ਕੋਈ ਭਜਾ ਕੇ ਲੈ ਗਿਆ ਗੱਡੀ।
ਅੱਛਾ, ਇਹ ਨੰਬਰ ਪਲੇਟ ਤੁਸੀਂ ਫੜੀ ਆ, ਇਹ ਇੱਥੋਂ ਮਿਲੀ ਆ?
ਇੱਥੋਂ ਮਿਲੀ ਆ ਨੰਬਰ ਪਲੇਟ।
ਇਹ ਕਿ- ਅਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਆ?
ਇਹ ਬਸੰਤ ਸਿੰਘ ਜੀ, ਸਰਦਾਰ ਬਸੰਤ ਸਿੰਘ ਜੀ।
ਹਾਂਜੀ?
ਸਰਦਾਰ ਬਸੰਤ ਸਿੰਘ।
ਕਿਹੜਾ ਪਿੰਡ ਇਹਨਾਂ ਦਾ?
ਪਿੰਡ ਨੈਣੇਕੋਟ।
ਕਿੰਨੀ ਕੁ ਉਮਰ ਹੈ ਇਹਨਾਂ ਦੀ? ਹਾਂਜੀ?
ਪਚੱਤਰ ਸੱਤਰ ਸਾਲ।
ਬਾਤ ਹੋਈ ਆ?
ਮੈਨੂੰ ਨਹੀਂ ਪਤਾ ਅੰਕਲ, ਇਧਰੋਂ ਆਉਣ ਡੇ ਸੀਗੇ।
ਹਾਂ।
ਮੈਂ ਐਸ ਬੂਟੇ ਥੱਲੇ ਖਲੋਤੀ ਬੱਸ ਡਿੱਕਣ ਡਈ ਸੀ।
ਆ ਤੁਹਾਡੇ ਪਿੰਡ ਵੀ ਇਹੀ ਆ?
ਹਾਂਜੀ, ਤੇ ਇਧਰੋਂ ਗੱਡੀ ਆਈ, ਉਹਨਾਂ ਨੇ ਟੱਕਰ ਮਾਰੀ।
ਨਹੀਂ, ਗੱਡੀ ਅ, ਸਠਿਆਲੀ ਵੱਲੋਂ ਆ ਰਹੀ ਸੀ?
ਸਠਿਆਲੀ ਵੱਲੋਂ ਆ ਰਹੀ ਸੀ।
ਤੇ ਇਹ ਇਧਰੋਂ ਆ ਰਹੇ ਸੀ?
ਇਹ ਇਧਰੋਂ ਆਪਣੇ ਸ਼ਾਇਦ ਕਿਤੇ ਖੇਤਾਂ ਵੱਲ, ਪਤਾ ਨਹੀਂ ਕਿੱਧਰ ਗਏ, ਇਧਰੋਂ ਆ ਰਹੇ ਸੀ।
ਇਹ ਮੁੜੇ ਪਿੰਡ ਵੱਲ ਨੂੰ?
ਹਾਂਜੀ, ਇਹ ਇੱਧਰ ਨੂੰ ਪਿੰਡ ਵੱਲ ਨੂੰ ਮੁੜੇ, ਉਧਰੋਂ ਗੱਡੀ ਆਉਣ ਡਈ, ਉਹਨਾਂ ਚੁੱਕ ਕੇ ਮਾਰਿਆ, ਖਲੋਤੇ ਹੀ ਨਹੀਂ ਹੈਗੇ।
ਉਹ ਗੱਡੀ ਖਲੋਤੀ ਨਹੀਂ ਇੱਥੇ।
ਗਾੜੀ ਤੇ ਭਾਜੀ ਹੋਏਗਾ ਹੀ, ਕੈਮਰਾ ਕੂਮਰਾ ਗਾੜੀ ਹੋਣਾ ਆ।
ਹਾਂਜੀ?
ਗਾ- ਗਾੜੀ ਤੇ ਕੈਮਰਾ ਕੁਮਰਾ ਹੋਏਗਾ, ਉਥੋਂ ਨੋਟ ਹੋ ਜਾਣੀ ਗੱਲ।
ਇਹ ਹੁਣ ਪੁਲਿਸ ਵੇਖੂਗੀ ਨਾ ਸੀਸੀਟੀਵੀ।
ਹਾਂਜੀ ਹਾਂਜੀ, ਇਹ ਤੇ ਅਸੀਂ ਹੁਣੇ ਹੀ ਆ ਰਹੇ ਆ।